ਦੀਵਾਲੀ ਜਿਹੜਾ ਸਾਡੇ ਸਾਰਿਆਂ ਦਾ ਖੁਸ਼ੀਆਂ ਦਾ ਤਿਉਹਾਰ ਹੈ ਔਰ ਸਾਂਝੀਵਾਲਤਾ ਦਾ, ਸਾਂਝ ਦਾ ਤਿਉਹਾਰ ਹੈ। ਇਸ ਤਿਉਹਾਰ ਨੂੰ ਹਰ ਸਾਲ ਅਸੀਂ ਬੜੀ ਧੂਮ-ਧਾਮ ਦੇ ਨਾਲ ਮਨਾਉਂਦੇ ਹਾਂ, ਕਿਉਂਕਿ ਪ੍ਰਭੂ ਰਾਮ ਜੀ ਆਪਣਾ ਬਨਵਾਸ ਪੂਰਾ ਕਰਕੇ ਔਰ ਬੁਰਾਈ ਨੂੰ ਖਤਮ ਕਰਕੇ, ਰਾਵਣ ਵਰਗੇ ਜਾਂ ਦੂਸਰੇ ਰਾਖਸ਼ਾਂ ਨੂੰ ਖਤਮ ਕਰਕੇ ਅਯੋਧਿਆ ਵਾਪਸ ਆਏ ਸੀ। ਉਸ ਦੀ ਖੁਸ਼ੀ 'ਚ ਅਸੀਂ ਦੀਵਾਲੀ ਮਨਾਉਂਦੇ ਹਾਂ। ਔਰ ਦੂਸਰਾ, ਇਸੇ ਦਿਨ ਨੂੰ ਹੀ ਜਿਹੜੇ ਬੰਦੀ ਰਾਜੇ ਤੇ ਗੁਰੂਆਂ ਨੂੰ ਸਾਡੇ ਬੰਦੀ ਤੋਂ ਰਿਹਾਈ ਮਿਲੀ ਸੀ ਔਰ ਜਿਹਦੇ ਕਰਕੇ ਅਸੀਂ ਬੰਦੀ ਛੋੜ ਦਿਵਸ ਵੀ ਰੂਪ 'ਚ ਮਨਾਉਂਦੇ ਹਾਂ। ਤੋ ਦੀਵਾਲੀ ਜਿੱਥੇ ਸਾਰਿਆਂ ਨੂੰ ਖੁਸ਼ੀਆਂ ਦਾ ਤਿਉਹਾਰ ਹੈ, ਮੈਂ ਸਾਰਿਆਂ ਨੂੰ ਖੁਸ਼ੀਆਂ ਦੀ ਇਸ ਤਿਉਹਾਰ ਦੀ ਵਧਾਈ ਦਿੰਦਾ ਔਰ ਸਾਰਿਆਂ ਦੀ ਦੀਵਾਲੀ ਜਿਹੜੀ ਖੁਸ਼ੀਆਂ ਨਾਲ ਭਰੀ ਆਵੇ, ਇਸ ਦੀ ਅਪੇਖਿਆ ਵੀ ਕਰਦਾ, ਪਰ ਨਾਲ ਨਾਲ ਬੇਨਤੀ ਵੀ ਕਰਦਾ ਕਿ ਅਸੀਂ ਪੋਲਿਊਸ਼ਨ ਰਹਿਤ ਦੀਵਾਲੀ ਮਨਾਈਏ। ਚਾਅ ਸਾਰਿਆਂ ਨੂੰ ਹੁੰਦਾ, ਖੁਸ਼ੀਆਂ ਅਸੀਂ ਮਨਾਈਏ, ਆਪਣੇ ਉਤਸ਼ਾਹ ਦੇ ਨਾਲ ਮਨਾਈਏ, ਪਰ ਆਪਣੀਆਂ ਖੁਸ਼ੀਆਂ ਦਾ ਕਿਸੇ ਦੇ ਨਾਲ ਕੋਈ, ਕਿਸੇ ਦੇ ਲਈ ਆਪਦਾ ਨਾ ਆਵੇ, ਇਸ ਚੀਜ਼ ਦਾ ਵੀ ਖਿਆਲ ਰੱਖੀਏ ਔਰ ਪ੍ਰਦੂਸ਼ਣ ਜਿਹੜਾ ਰਹਿਤ ਦੀਵਾਲੀ ਮਨਾਈਏ ਤਾਂ ਕਿ ਅਸੀਂ ਸਾਹ ਆਰਾਮ ਨਾਲ ਲੈ ਸਕੀਏ, ਅੱਛਾ ਸਾਹ ਲੈ ਸਕੀਏ, ਬਾਕੀ ਜੀਏ ਤੇ ਜੀਣ ਦਈਏ। ਇਸ ਭਾਵਨਾ ਦੇ ਨਾਲ ਅਸੀਂ ਖੁਸ਼ੀਆਂ ਮਨਾਈਏ। ਸੋ ਅੰਤ ਵਿੱਚ ਸਾਰਿਆਂ ਨੂੰ ਮੈਂ ਦੀਵਾਲੀ ਦੇ ਇਸ ਤਿਉਹਾਰ ਦੀਆਂ ਲੱਖ ਲੱਖ ਵਧਾਈ ਦਿੰਦਾ। ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ, ਬਹੁਤ ਬਹੁਤ ਸ਼ੁਭਕਾਮਨਾਵਾਂ।